joginder singhugrahan ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਦਾ ਬਿਆਨ ਆਉਂਦਾ ਹੈ। ਬੜਾ ਉਹਨਾਂ ਦਾ ਬਿਆਨ ਤੇ ਲੋਕਾਂ ਨੇ ਇਤਰਾਜ਼ ਪ੍ਰਗਟਾਇਆ। ਉਹਨਾਂ ਨੇ ਪੰਜ ਪਿਆਰਿਆਂ ਨੂੰ ਤੱਕ ਨਹੀਂ ਕਹਿ ਦਿੱਤਾ ਕਿ ਪ੍ਰਵਾਸੀ ਸੀਗੇ।
ਤੁਹਾਨੂੰ ਕੰਟਰੋਵਰਸੀ ਪੈਦਾ ਕਰਨ ਦੀ ਆਦਤ ਹੈ ਤੇ ਉਹਦਾ ਜਿਹੜਾ ਵਪਾਰ ਹੈ ਇਹ ਕੰਟਰੋਵਰਸੀ ਤੇ ਹੀ ਚੱਲਦਾ ਹੈ। ਅਸੀਂ ਉਹਨੂੰ ਕਿਸਾਨ ਪੂਰਾ ਕਿਸਾਨ ਜਥੇਬੰਦੀ ਮੰਨਦੇ ਹੀ ਨਹੀਂ। ਉਹ ਤਾਂ ਇੱਕ ਮਾਫੀਆ ਜਿਹਾ ਚਲਾਉਂਦਾ ਹੈ, ਬੜਾ ਅਜੀਬ ਜਿਹਾ ਮਾਫੀਆ ਹੈ। ਉਹਦੇ ਕੋਲੇ ਪੈਸਾ ਬਹੁਤ ਹੈ ਤੇ ਜਿਹੜਾ ਉਹਨਾਂ ਦੇ ਕੋਲੇ ਵਰਕਰ ਆ ਤੇ ਉਹਦੇ ਪੇਡ ਹੈ।
ਜੀ।
ਜਿੱਥੇ ਵੀ ਕਿਤੇ ਜ਼ਮੀਨ ਦਾ ਰੌਲਾ ਪੈਂਦਾ ਉੱਥੇ ਉਗਰਾਹਾਂ ਵਾਲੇ ਸਭ ਤੋਂ ਪਹਿਲਾਂ ਪਹੁੰਚ ਜਾਂਦੇ ਆ।
ਕੋਈ ਕਹਿੰਦਾ ਜੀ ਪ੍ਰਵਾਸੀਆਂ ਨੂੰ ਕੱਢ ਦੇਣਾ ਚਾਹੀਦਾ ਹੈ, ਕੋਈ ਕਹਿੰਦਾ ਜੀ ਪ੍ਰਵਾਸੀਆਂ ਬਿਨਾਂ ਪੰਜਾਬ ਦੀ ਅ, ਕਾਰੋਬਾਰ ਨਹੀਂ ਚੱਲਣਾ।
ਅਜੀਬ ਗੱਲ ਹੈ ਕਿ ਸਭ ਤੋਂ ਪਹਿਲਾਂ ਇਹ ਹੋਇਆ ਕਿ ਪੰਜਾਬ ਦੇ ਲੋਕ ਪੰਜਾਬੀਆਂ ਨਾਲ ਵਿਤਕਰਾ ਕਰਦੇ ਆ ਤੇ ਭਈਆਂ ਤੋਂ ਸਮਾਨ ਖਰੀਦਦੇ ਆ।
ਜੀ।
ਇਹ ਜੀ ਧੱਕਾ ਕਰਦੇ ਆ, ਇਹ ਆਹ ਕਰਦੇ ਆ, ਭਾਲਦੇ ਸੀ ਮੁੱਦਾ। ਉਹ ਜਿਹੜਾ ਮੁ- ਇੱਥੋਂ ਹੁਸ਼ਿਆਰਪੁਰ ਵਾਲੇ ਮੁੱਦੇ ਨੇ ਉਹ ਇਹਨਾਂ ਨੂੰ ਬਹਾਨਾ ਦੇਤਾ।
ਬੜਾ ਕੋਸ਼ਿਸ਼ਾਂ ਹੋਈਆਂ ਪੰਜਾਬ ਨੂੰ ਲਾਂਬੂ ਲਾਉਂਦੇ, ਪਰ ਪੰਜਾਬ ਬਚਾ ਹੈ ਜੇ।
ਆਪਾਂ ਮਕਾਨ ਬਣਾਉਂਦੇ ਹਾਂ, ਇਹ 'ਚ ਫਰਸ਼ ਲਾਉਂਦੇ ਆ, ਭਈਏ ਲਾਉਂਦੇ ਆ। ਪ੍ਰਵਾਸੀ ਤਾਂ ਹਲੇ ਆਪਣੇ ਸਟੇਸ਼ਨ ਤੇ ਨਹੀਂ ਪਹੁੰਚੇ ਹੁੰਦੇ ਤੇ ਉਹਨਾਂ ਦੀ ਥਾਂ ਤੇ ਉਦੋਂ ਹੀ ਲਿਆ ਕੇ ਇੱਕ ਖਾਸ ਕਿਸਮ ਦੇ ਖਾਲਸੇ ਜਿਹੇ ਲੋਕ ਹੈ, ਉਹ ਲਾ ਕੇ ਰੇਹੜੀਆਂ ਵੀ ਲਾ ਲੈਂਦੇ ਨੇ, ਉਹਨਾਂ ਕੋਲ ਸਮਾਨ ਵੀ ਪੂਰਾ ਹੁੰਦਾ ਹੈ।
ਜੀ। ਜਿਵੇਂ joginder singhugrahan ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਦਾ ਬਿਆਨ ਆਉਂਦਾ ਹੈ, ਬੜਾ ਉਹਨਾਂ ਦਾ ਬਿਆਨ ਤੇ ਲੋਕਾਂ ਨੇ ਇਤਰਾਜ਼ ਪ੍ਰਗਟਾਇਆ। ਉਹਨਾਂ ਨੇ ਪੰਜ ਪਿਆਰਿਆਂ ਨੂੰ ਤੱਕ ਨਹੀਂ ਕਹਿ ਦਿੱਤਾ ਕਿ ਪ੍ਰਵਾਸੀ ਸੀਗੇ। ਸਤਿ ਸ਼੍ਰੀ ਅਕਾਲ ਜੀ, Lok Rah TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਸਿੰਘ। ਪੰਜਾਬ ਵਿੱਚ ਇਸ ਸਮੇਂ ਵੱਖ-ਵੱਖ ਤਰ੍ਹਾਂ ਦੇ ਕਈ ਮੁੱਦੇ ਚੱਲ ਰਹੇ ਆ। ਉਹਨਾਂ ਚਲੰਤ ਮੁੱਦਿਆਂ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਸੀਨੀਅਰ ਪੱਤਰਕਾਰ ਸੁਰਿੰਦਰਪਾਲ ਸਿੰਘ ਢਿੱਲੋਂ ਹਾਜ਼ਰ ਹੈ। ਪਹਿਲਾਂ ਢਿੱਲੋਂ ਸਾਹਿਬ ਦਾ ਅਸੀਂ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, Lok Rah TV ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਪੰਜਾਬ ਅੰਦਰ ਇੱਕ ਬੱਚੇ ਨਾਲ ਹੁਸ਼ਿਆਰਪੁਰ ਅੰਦਰ ਇੱਕ ਕੁਕਰਮ ਹੁੰਦਾ ਹੈ ਪ੍ਰਵਾਸੀ ਦੁਆਰਾ, ਫਿਰ ਉਹਨੂੰ ਬੜੇ ਬੇਰਹਿਮੀ ਨਾਲ ਬੱਚੇ ਦਾ ਕਤਲ ਕੀਤਾ ਜਾਂਦਾ ਹੈ। ਉਸ ਕਤਲ ਤੋਂ ਬਾਅਦ ਪੰਜਾਬ ਵਿੱਚ ਇਹ ਮਾਮਲਾ ਜੰਗਲ ਦੀ ਅੱਗ ਵਾਂਗ ਫੈਲ ਜਾਂਦਾ ਹੈ। ਵੱਖ-ਵੱਖ ਧਿਰਾਂ ਵੱਖ-ਵੱਖ ਪ੍ਰਤੀਕਰਮ ਦਿੰਦੀਆਂ। ਕੋਈ ਕਹਿੰਦਾ ਜੀ ਪ੍ਰਵਾਸੀਆਂ ਨੂੰ ਕੱਢ ਦੇਣਾ ਚਾਹੀਦਾ ਹੈ, ਕੋਈ ਕਹਿੰਦਾ ਜੀ ਪ੍ਰਵਾਸੀਆਂ ਬਿਨਾਂ ਪੰਜਾਬ ਦੀ ਅ, ਕਾਰੋਬਾਰ ਨਹੀਂ ਚੱਲਣਾ, ਮਜ਼ਦੂਰ ਹੀ ਨਹੀਂ ਪੂਰੇ ਆਉਣੇ ਪੰਜਾਬ 'ਚੋਂ। ਇਸ ਵਿਸ਼ੇ ਤੇ ਤੁਸੀਂ ਤੁਹਾਡੇ ਕੀ ਵਿਚਾਰ ਹੈ?
ਦੇਖੋ, ਜਿਹੜਾ ਹੈਗਾ ਨਾ ਹੁਸ਼ਿਆਰਪੁਰ ਦਾ ਇੱਕ ਇਨਸੀਡੈਂਟ ਹੋਇਆ, ਉਹ ਤਾਂ ਇੱਕ ਬਹਾਨਾ ਹੈ।
ਜੀ ਜੀ ਜੀ।
ਇਸ ਤੋਂ ਦਰਅਸਲ ਜਿਹੜੀ ਪ੍ਰਵਾਸੀਆਂ ਨੂੰ ਕੱਢਣ ਦੀ ਮੁਹਿੰਮ ਹੈ ਉਹ ਤਾਂ ਚਾਰ ਪੰਜ ਮਹੀਨੇ ਪਹਿਲਾਂ ਸ਼ੁਰੂ ਹੋ ਗਈ ਸੀ।
ਹੂੰ। ਜੀ।
ਸਭ ਤੋਂ ਪਹਿਲਾਂ ਅਜੀਬ ਗੱਲ ਹੈ ਕਿ ਸਭ ਤੋਂ ਪਹਿਲਾਂ ਇਹ ਹੋਇਆ ਕਿ ਪੰਜਾਬ ਦੇ ਲੋਕ ਪੰਜਾਬੀਆਂ ਨਾਲ ਵਿਤਕਰਾ ਕਰਦੇ ਹੈ ਤੇ ਭਈਆਂ ਤੋਂ ਸਮਾਨ ਖਰੀਦਦੇ ਹੈ।
ਜੀ।
ਫਿਰ ਇਹ ਜਦੋਂ ਗੱਲ ਬਹੁਤੀ ਨਾ ਚੱਲੀ, ਫਿਰ ਕਹਿਣ ਲੱਗੇ ਜਿਹੜੇ ਜਿਹੜੇ ਹੈਗੇ ਪ੍ਰਵਾਸੀ ਹੈ, ਇਹ ਭਈਏ ਹੈ, ਵੀ ਇਹ ਬਹੁਤ ਗੰਦਮੰਦ ਖਵਾਉਂਦੇ ਹੈ, ਹਾਂ, ਸਾਫ਼ ਸਫਾਈ ਨਹੀਂ ਰੱਖਦੇ।
ਕੋਈ ਸਾਫ਼ ਸਫਾਈ ਨਹੀਂ ਰੱਖਦੇ।
ਇਹ ਕਾਫੀ ਚੱਲ ਗਈ। ਉਸ ਤੋਂ ਬਾਅਦ ਹੋ ਗਿਆ ਕਿ ਇਹ ਜੀ ਧੱਕਾ ਕਰਦੇ ਆ, ਇਹ ਆਹ ਕਰਦੇ ਆ। ਇਹ ਕਿ ਇੱਕ ਜਿਹੜੇ ਨਾ ਇਹ ਮੁਹਿੰਮ ਨੂੰ ਚਲਾਉਣ ਵਾਲੇ ਲੋਕ ਹੈ, ਉਹ ਇੱਕ ਭਾਲਦੇ ਸੀ ਮੁੱਦਾ, ਕਿੱਦੇ ਕੋਈ ਐ- ਐਸਾ ਇਨਸੀਡੈਂਟ ਹੋਵੇ ਕਿ ਇਹਨਾਂ ਖਿਲਾਫ ਇੱਕ ਸੰਘਰਸ਼ ਕੀਤਾ ਜਾਵੇ ਜਾਂ ਇੱਕ ਆਪਾਂ ਕਹਿ ਦਈਏ ਕਿ ਹਿੰਸਕ ਮੁਹਿੰਮ ਚਲਾਈ ਜਾਵੇ।
ਜੀ।
ਉਹ ਜਿਹੜਾ ਇੱਥੋਂ ਹੁਸ਼ਿਆਰਪੁਰ ਵਾਲੇ ਮੁੱਦੇ ਨੇ, ਉਹ ਇਹਨਾਂ ਨੂੰ ਬਹਾਨਾ ਦੇਤਾ ਤੇ ਇਹਨਾਂ ਨੇ ਪੰਜਾਬ 'ਚ ਸ਼ੁਰੂ ਕਰ ਲਿਆ ਕੰਮ ਤੇ ਬੜੀ ਮੁਹਿੰਮ ਬਹੁਤ ਤੇਜ਼ ਚਲਵਾਤੀ।
ਮਤਲਬ ਹਜੇ ਕੁੱਲ ਮਿਲਾ ਕੇ ਇਹਨੂੰ ਹਜੇ ਪੰਜਾਬ ਦੀ ਖੁਸ਼ਕਿਸਮਤੀ ਕਹਿ ਲਓ ਵੀ ਹਜੇ ਕੋਈ ਤਰ੍ਹਾਂ ਦਾ ਕੋਈ ਬੜਾ ਕੋਸ਼ਿਸ਼ਾਂ ਹੋਈਆਂ ਪੰਜਾਬ ਨੂੰ ਲਾਂਬੋ ਲਾਉਂਦੇ, ਪਰ ਪੰਜਾਬ ਬਚਾ ਹੈ ਹਜੇ।
ਦੇਖੋ ਜੀ, ਇਹਦੀ ਗੱਲ ਵੀ ਹੈ, ਅਸਲ ਵਿੱਚ ਜਿਹੜੇ ਪ੍ਰਵਾਸੀ ਹੈ ਨਾ, ਇਹਨਾਂ ਦੀ ਗਿਣਤੀ ਪੰਜਾਬ 'ਚ ਇੱਕ ਕਰੋੜ ਤੋਂ ਵੱਧ ਹੈ।
ਜੀ।
ਜਿਹੜੇ ਜਾਇਜ਼ੇ ਕਹਿੰਦੇ ਆ ਕਿ ਅੱਠ ਅੱਠ ਜਾਂ ਸੱਤ ਲੱਖ ਇਸ ਤੋਂ ਵੱਧ ਹੈ।
ਜੀ।
ਇਹਨਾਂ ਚੋਂ ਵੱਡੀ ਗਿਣਤੀ ਲਗਭਗ ਪਝੱਤਰ ਪਰਸੈਂਟ ਲੋਕ ਜਿਹੜੇ ਹੈਗੇ ਉਹ ਵੱਡੀਆਂ ਫੈਕਟਰੀਆਂ 'ਚ, ਹੋਟਲਾਂ 'ਚ, ਰੈਸਟੋਰੈਂਟਾਂ 'ਚ ਉੱਥੇ ਹੈ ਕੰਮ ਕਰਦੇ। ਉਦੋਂ ਬਾਅਦ ਜਿਹੜੇ ਕੁਛ ਹੈਗੇ ਆ ਟੈਂਪਰੇਰੀ, ਜਿਹੜੇ ਆਪਣੇ ਝੋਨੇ ਵੇਲੇ ਆਉਂਦੇ ਆ ਉੱਠ ਜਾਂਦੇ ਆ, ਕਣਕ ਵੇਲੇ ਆਉਂਦੇ ਆ ਉੱਠ ਜਾਂਦੇ ਆ, ਮੰਡੀ ਵੇਲੇ ਆਉਂਦੇ ਆ ਉੱਠ ਜਾਂਦੇ ਆ। ਤੀਜੀ ਕਿਸਮ ਦੇ ਬੰਦੇ ਉਹ ਆ ਜਿਨ੍ਹਾਂ ਨੇ ਸੱਤ ਅੱਠ ਆਪਣੇ ਜਿਹੜੇ ਹੈਗੇ ਟਰੇਡ ਉਹਨਾਂ 'ਤੇ ਕਬਜ਼ਾ ਕਰ ਰੱਖਿਆ। ਜਿਵੇਂ ਆਪਾਂ ਮਕਾਨ ਬਣਾਉਂਦੇ ਹਾਂ, ਇਹ 'ਚ ਫਰਸ਼ ਲਾਉਂਦੇ ਆ, ਭਈਏ ਲਾਉਂਦੇ ਆ, ਇਹਦੇ 'ਚ ਪਲੰਬਿੰਗ ਕਰਦੇ ਆ, ਉਹਦੇ 'ਚ ਵੱਡਾ ਹਿੱਸਾ ਭਈਏ ਬਣਾਈ ਬੈਠੇ ਆ। ਇੱਕ ਬਹੁਤ ਛੋਟਾ ਜਿਹਾ ਹਿੱਸਾ ਹੈ ਜਿੰਨਾ ਜਿਹੜੇ ਰੇਹੜੀਆਂ ਲਾਉਂਦੇ ਆ, ਉਹ ਜਾਂ ਫਲਾਂ ਦੀਆਂ ਰੇਹੜੀਆਂ ਲਾਉਂਦੇ ਜਾਂ ਫਾਸਟ ਫੂਡ ਦੀ ਰੇਹੜੀਆਂ ਲਾਉਂਦੇ ਆ।
ਜੀ।
ਇਹ ਜਿਹੜਾ ਇਹ ਮੁਹਿੰਮ ਚੱਲਦੀ ਹੈ, ਇਹ ਸਿਰਫ ਉਹ ਰੇਹੜੀਆਂ ਵਾਲਿਆਂ ਦੇ ਖਿਲਾਫ ਚਲਾਈ ਗਈ ਹੈ। ਇਹਦੇ ਪਿੱਛੇ ਕੋਈ ਇਹੋ ਜਿਹਾ ਕੋਈ ਕਾਰਨ ਹੈ ਕਿ ਕੁਝ ਲੋਕ ਉਹ ਰੇਹੜੀਆਂ ਵਾਲੇ ਵਪਾਰ 'ਤੇ ਕਬਜ਼ਾ ਕਰਨਾ ਚਾਹੁੰਦੇ ਸੀ। ਤੁਸੀਂ ਇਹ ਵੇਖੋ ਕਮਾਲ ਦੀ ਗੱਲ ਕਿ ਜਦੋਂ ਵੀ ਕਿਤੇ ਇਹਨਾਂ ਭਈਆਂ ਦੇ ਰੇਹੜੀਆਂ ਲੁੱਟੀਆਂ ਜਾਂਦੀਆਂ, ਤੋੜੀਆਂ ਜਾਂਦੀਆਂ, ਇਹਨਾਂ ਨੂੰ ਇੱਥੋਂ ਭਜਾਇਆ ਜਾਂਦਾ ਹੈ, ਤਾਂ ਜਿਹੜੇ ਰੇਹੜੀਆਂ ਵਾਲੇ ਹੁੰਦੇ ਜਿਨ੍ਹਾਂ ਨੂੰ ਭਜਾਇਆ ਹੁੰਦਾ, ਉਹ ਪ੍ਰਵਾਸੀ ਤਾਂ ਹਲੇ ਆਪਣੇ ਸਟੇਸ਼ਨ 'ਤੇ ਨਹੀਂ ਪਹੁੰਚੇ ਹੁੰਦੇ, ਤੇ ਉਹਨਾਂ ਦੀ ਥਾਂ 'ਤੇ ਉਦੋਂ ਹੀ ਲਿਆ ਕੇ ਇੱਕ ਖਾਸ ਕਿਸਮ ਦੇ ਖਾਲਸੇ ਜਿਹੇ ਲੋਕ ਹੈ, ਉਹ ਲਾ ਕੇ ਰੇਹੜੀਆਂ ਵੀ ਲਾ ਲੈਂਦੇ ਨੇ, ਉਹਨਾਂ ਕੋਲ ਸਮਾਨ ਵੀ ਪੂਰਾ ਹੁੰਦਾ।
ਜੀ। ਜੀ।
ਇਹਦਾ ਮਤਲਬ ਕਿ ਸਾਰਾ ਕੁਝ ਇਹ ਪ੍ਰੀ ਪਲੈਨਡ ਹੁੰਦਾ ਕਿ ਉਹਨਾਂ ਨੇ ਜਦੋਂ ਰੇਹੜੀਆਂ ਭਜਾਤੀਆਂ ਤੇ ਉਦੋਂ ਹੀ ਆ ਕੇ ਨਵੇਂ ਆਪਾਂ ਪੰਜਾਬੀਆਂ ਦੀ ਰੇਹੜੀਆਂ ਉੱਥੇ ਲੱਗ ਜਾਣੀਆਂ।
ਇੱਕ ਧਾਰਮਿਕ ਰੰਗਤ ਜੀ ਦੇ ਦਿੰਦੇ ਆ,
ਇਹਨੂੰ ਧਾਰ ਦਿੱਤੀ ਗਈ ਧਾਰਮਿਕ ਰੰਗ। ਤੁਸੀਂ ਜਿੱਥੇ ਵੇਖੋਗੇ ਉੱਥੇ ਨਿਹੰਗ ਬਾਣੇ 'ਚ, ਮੈਂ ਨਹੀਂ ਕਹਿੰਦਾ ਕਿ ਨਿਹੰਗ ਨਿਹੰਗ ਬਾਣੇ 'ਚ ਹੁੰਦੇ ਆ ਜਿਹੜੇ ਲੋਕ ਹੁੰਦੇ ਆ, ਤੇ ਨਿਹੰਗ ਬਾਣੇ 'ਚ ਕਿਹੜਾ ਸਾਰੇ ਸਾਰੇ ਇਹ ਇਹ ਵੀ ਤਾਂ ਸਾਰੇ ਕ੍ਰਿਮੀਨਲ ਹੀ ਹੋ ਜਾਂਦੇ, ਸਾਰਾ ਕੁਝ ਕਰੀ ਜਾਂਦੇ ਆ।
ਬੜਾ ਕੁਝ ਹੋਈ ਜਾਂਦਾ ਜੀ ਅੱਜ। ਅੱਛਾ, ਇਸ ਮਸਲੇ ਤੇ ਜੇ ਆਪਾਂ ਢਿੱਲੋਂ ਸਾਹਿਬ ਗੱਲ ਕਰੀਏ, ਜਿਵੇਂ joginder singhugrahan ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਦਾ ਬਿਆਨ ਆਉਂਦਾ, ਬੜਾ ਉਹਨਾਂ ਦਾ ਬਿਆਨ ਤੇ ਲੋਕਾਂ ਨੇ ਇਤਰਾਜ਼ ਪ੍ਰਗਟਾਇਆ, ਉਹਨਾਂ ਨੇ ਪੰਜ ਪਿਆਰਿਆਂ ਨੂੰ ਤੱਕ ਨਹੀਂ ਕਹਿ ਦਿੱਤਾ ਕਿ ਪ੍ਰਵਾਸੀ ਸੀਗੇ। ਮਤਲਬ ਕਈ ਮਾਮਲੇ ਚਲੋ ਪ੍ਰਵਾਸੀਆਂ ਦੇ ਹੱਕ 'ਚ ਕੋਈ ਅਸੀਂ ਨਹੀਂ ਇਸ ਗੱਲ ਨਾਲ ਸਹਿਮਤ ਨਹੀਂ ਵੀ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਚਾਹੀਦਾ, ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜੋ ਕੋਈ ਉਹਨਾਂ ਦਾ ਕੋਈ ਰਹਿਣ ਸਹਿਣ ਦਾ ਤਰੀਕਾ ਅਪਣਾਇਆ ਜਾਵੇ ਜਾਂ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋਵੇ, ਚਲੋ ਇਹ ਗੱਲਾਂ ਤੇ ਵਿਚਾਰ ਕੀਤਾ ਜਾ ਸਕਦਾ। ਪਰ ਜਿਸ ਤਰ੍ਹਾਂ ਉਗਰਾਹਾਂ ਸਾਹਿਬ ਨੇ ਇੱਕ ਧਾਰਮਿਕ ਮਾਮਲਾ ਬਣਾਤਾ, ਉਹ ਦੂਜੇ ਪਾਸੇ ਸਿੱਖ ਵਰਸਸ ਕਾਮਰੇਡ ਬਣਾਤਾ, ਇਸ ਤਰ੍ਹਾਂ ਦੇ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਗਲਤ ਹੈ। ਅਸਲ ਵਿੱਚ ਉਹਨੂੰ ਕਹਿਣਾ ਚਾਹੀਦਾ ਸੀ ਕਿ ਜਿਹੜੇ ਪ੍ਰਵਾਸੀ ਹੈ ਇਹ ਵੀ ਇੰਡੀਅਨ ਲੋਕ ਨੇ, ਤੇ ਉਦਾਹਰਨ ਦੇਣੀ ਚਾਹੀਦੀ ਸੀ ਜਿਹੜੇ ਸਾਡੇ ਪੰਜ ਪਿਆਰੇ ਸੀ ਵੀ ਉਹ ਵੀ ਨਾ ਇਕੱਲੇ ਪੰਜਾਬ ਦੇ ਨਹੀਂ ਸੀ, ਵੱਖੋ ਵੱਖ ਜਾਣੀ ਹਿੰਦੁਸਤਾਨ ਦੇ ਵੱਖ-ਵੱਖ ਸਟੇਟਾਂ ਤੋਂ ਆਏ ਸੀ।
ਇੰਡੀਅਨ ਲੋਕ ਵੱਖ-ਵੱਖ ਸਟੇਟਾਂ ਤੋਂ ਸੀਗੇ।
ਈਵਨ ਜਿਹੜੇ ਗੁਰੂ ਗੋਬਿੰਦ ਸਿੰਘ ਸੀ, ਉਹਨਾਂ ਦਾ ਜਨਮ ਵੀ ਤਾਂ ਪਟਨੇ ਹੋਇਆ ਸੀ, ਬਿਹਾਰ 'ਚ ਹੋਇਆ ਸੀ, ਪਰ ਇਹਦਾ ਮਤਲਬ ਇਹ ਥੋੜ੍ਹਾ ਕਿ ਉਹ ਬਿਹਾਰੀਆ ਬਣ ਗਿਆ, ਹਾਂ, ਜਾਂ ਆਪਾਂ ਉਹਨੂੰ ਪ੍ਰਵਾਸੀ ਕਹਿ ਦਿਆਂਗੇ।
ਹੂੰ ਪਟਨੇ ਬਿਹਾਰ ਹੋਇਆ ਉਹਨਾਂ। ਹਾਂ, ਜਾਂ ਗੁਰੂ ਗੋਬਿੰਦ ਸਿੰਘ ਨੂੰ ਅਸੀਂ ਪ੍ਰਵਾਸੀ ਕਹਿ ਦਿਆਂਗੇ
ਇਸ ਕਰਕੇ ਜਿਹੜੇ ਨਾ ਜੰਮ ਜੰਮਦਾ ਤਾਂ ਕੋਈ ਕਿਤੇ ਹੁੰਦਾ, ਕੰਮ ਕਰਦਾ ਕਿਤੇ ਹੈ। ਇੱਥੇ ਹੁਣ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਬਹੁਤ ਪ੍ਰਵਾਸੀ ਇਹੋ ਜਿਹੇ ਜਿਹੜੇ ਪੰਜਾਹ ਪੰਜਾਹ ਸਾਲ ਤੋਂ ਇੱਥੇ ਬੈਠੇ ਆ, ਇੱਥੇ ਕੰਮ ਕਰਦੇ ਆ।
ਜੀ।
ਉਹਨਾਂ ਨੂੰ ਆਪਾਂ ਹੁਣ ਪ੍ਰਵਾਸੀ ਜਾਂ ਬਿਹਾਰੀ ਕਿਵੇਂ ਕਹਿ ਸਕਦੇ ਆ, ਜਿਹੜੇ ਬੋਲਦੇ ਵੀ ਪੰਜਾਬੀ ਹੈ, ਆਪਣਾ ਪਹਿਰਾਵਾ ਵੀ ਆਪਣਾ ਉਹਨਾਂ ਨੇ ਕਰ ਲਿਆ, ਪਹਿਰਾਵਾ ਵੀ ਅਪਣਾ ਲਿਆ, ਆਪਣੀ ਬੋਲੀ ਵੀ ਅਪਣਾ ਲਈ, ਤੇ ਉਹਨਾਂ ਨੂੰ ਆਪਾਂ ਪ੍ਰਵਾਸੀ ਕਿਵੇਂ ਕਹਿ ਸਕਦੇ ਆ?
ਬਿਲਕੁਲ ਅਪਣਾ ਲਿਆ ਆਪਣਾ ਪੰਜਾਬ ਸੱਭਿਆਚਾਰ ਅਪਣਾ ਲਿਆ ਜੀ।
ਤੇ ਉਹੀ ਹੈ ਜਿਹੜੇ ਕਿ ਨਵੇਂ ਨਵੇਂ ਆਏ ਆ ਉੱਥੋਂ, ਉਹਨਾਂ ਤੇ ਹੈ।
ਮਤਲਬ ਇਹ ਕਈ ਵਾਰ ਕੁਝ ਕਿਸਾਨ ਲੀਡਰ ਹੈ ਜਾਂ ਕੁਝ ਸਿੱਖ ਆਗੂ ਕਹਿ ਸਕਦੇ ਆ, ਕੋਈ ਮਾਮਲਾ ਕੋਈ ਹੋਰ ਹੁੰਦਾ, ਉਹਨੂੰ ਬਣਾ ਦਿੰਦੇ ਆ ਸਿੱਖ ਵਰਸਸ ਕਾਮਰੇਡ।
ਹਾਂ, ਇਹ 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 ਨਾ ਕਾਮਰੇਡਾਂ ਦੇ ਖਿਲਾਫ ਲੋਕਾਂ ਨੂੰ ਪਤਾ ਨਹੀਂ ਕਿ ਜਾਂ ਤਾਂ ਕੋਈ ਵਹਿਮ ਹੈ ਤੇ ਜਾਂ ਕੋਈ ਨਫ਼ਰਤ ਹੈ।
ਇਹ ਹੂੰ ਹੂੰ
ਵੱਡੀ ਨਫ਼ਰਤ ਇਹ ਹੈ ਕਿ ਜਿਹੜੇ ਆਪਣੇ ਲੋਕ ਨਾ ਧਰਮ ਪ੍ਰਤੀ ਬੜੇ ਅਜੀਬ ਨੇ। ਇਹ ਨਾ ਆਪ ਧਰਮ ਨੂੰ ਤਾਂ ਘੱਟ ਮੰਨਦੇ ਆ, ਪਰ ਧਰਮ ਦੀ ਜਦੋਂ ਕੋਈ ਖਿਲਾਫ ਗੱਲ ਹੁੰਦੀ ਹੈ ਤਾਂ ਜਿਹੜੇ ਜਿਹੜੇ ਲੋਕੀ ਧਰਮ ਨੂੰ ਨਹੀਂ ਮੰਨਦੇ, ਉਹ ਵੀ ਇਸ ਨੂੰ ਧਾਰਮਿਕ ਬਣਾ ਕੇ ਬੈਠ ਜਾਂਦੇ ਆ।
ਜੀ
ਜਿਹੜਾ ਉਗਰਾਹਾਂ ਹੈ, ਉਹ ਉਹ ਤੇ ਹੁਣ ਇਹੀ ਰੌਲਾ ਪਾਈ ਜਾਂਦੇ ਆ ਵੀ ਤੂੰ ਪਹਿਲਾਂ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਫਤਿਹ ਕਿਉਂ ਨਹੀਂ ਕਹਿੰਦਾ? ਨਹੀਂ ਕਹਿੰਦਾ, ਇਹਦੇ ਨਾਲ ਕੀ ਫਰਕ ਪੈਂਦਾ?
ਹਾਂ, ਉਹ ਉਹਦੇ ਉਹਦੇ ਆਪਦੇ ਉਹਦੇ ਮਤਲਬ ਉਹਦੀ ਵਿਚਾਰਧਾਰਾ ਉਹਦੀ
ਉਹਦੇ ਆਪ ਦਾ ਜਿਹੜਾ ਜਿਹੜਾ ਧਰਮ ਹੈ, ਇਹ ਤਾਂ ਆਪਣੀ ਨਿੱਜੀ ਵਿਵਸਥਾ ਹੈ, ਨਿੱਜਤ ਹੈ।
ਨਿੱਜਤਾ ਆਪਣੀ।
ਆਪਾਂ ਧਰਮ ਨੂੰ ਮੰਨੀਏ ਜਾਂ ਨਾ ਮੰਨੀਏ ਤਾਂ ਆਪਣੀ ਮਰਜ਼ੀ ਹੈ, ਇਹ ਤਾਂ ਕਿਸੇ ਤੇ ਆਪਾਂ ਠੋਸ ਨਹੀਂ ਸਕਦੇ ਕਿਸੇ ਤੇ।
ਨਹੀਂ, ਉਗਰਾਹਾਂ ਸਾਹਿਬ ਕਈ ਵਾਰ ਬਿਆਨ ਹੀ ਇਸ ਤਰ੍ਹਾਂ ਦੇ ਦਿੰਦੇ ਉਹਨਾਂ ਨੂੰ, ਐ ਲੋਕ ਸਿੱਖ ਧਰਮ ਨੂੰ ਖਾਸ ਕਰਕੇ ਸਿੱਖ ਧਰਮ ਦੇ ਜਿਹੜਾ ਆਗੂ, ਉਹਨਾਂ ਨੂੰ ਐਂ ਲੱਗਦਾ ਵੀ ਉਗਰਾਹਾਂ ਸਾਹਿਬ ਸਾਡੇ ਜਾਣਬੁੱਝ ਕੇ ਸਾਡੇ ਖਿਲਾਫ ਗੱਲਾਂ ਕਰਦੇ।
ਦਰਅਸਲ ਉਹਨੂੰ ਕੰਟਰੋਵਰਸੀ ਪੈਦਾ ਕਰਨ ਦੀ ਆਦਤ ਹੈ। ਉਹਦਾ ਜਿਹੜਾ ਜਿਹੜਾ ਉਹਦਾ ਬਿਜ਼ਨਸ ਹੈ, ਉਹਦਾ ਜਿਹੜਾ ਵਪਾਰ ਹੈ, ਇਹ ਕੰਟਰੋਵਰਸੀ 'ਤੇ ਹੀ ਚੱਲਦਾ ਉਹ ਉਹਦਾ ਇੱਕ ਜਾਣੀ ਇਸ ਵੇਲੇ ਕਿਸਾਨ ਜਥੇ ਕਹਿੰਦੇ ਵੀ ਕਿਸਾਨ ਜਥੇਬੰਦੀਆਂ 'ਚ ਸਭ ਤੋਂ ਵੱਡੀ ਜਥੇਬੰਦੀ ਹੈ, ਪਰ ਅਸੀਂ ਉਹਨੂੰ ਕਿਸਾਨ ਪੂਰਾ ਕਿਸਾਨ ਜਥੇਬੰਦੀ ਮੰਨਦੇ ਹੀ ਨਹੀਂ। ਉਹ ਤਾਂ ਇੱਕ ਮਾਫੀਆ ਜਿਹਾ ਚਲਾਉਂਦਾ, ਬੜਾ ਅਜੀਬ ਜਿਹਾ ਮਾਫੀਆ। ਉਹਦੇ ਕੋਲੇ ਪੈਸਾ ਬਹੁਤ ਹੈ ਅਤੇ ਜਿਹੜਾ ਉਹਨਾਂ ਦੇ ਕੋਲੇ ਵਰਕਰ ਆ ਉਹਦੇ ਪੇਡ ਹੈ। ਇਸ ਕਰਕੇ ਉਹਦਾ ਨਾ ਇਹ ਇਹਨੂੰ ਆਪਾਂ ਕਹਿ ਨਹੀਂ ਸਕਦੇ ਕਿ ਕਿਸਾਨ ਨਰੋਲ ਕਿਸਾਨ
ਮਤਲਬ ਇੱਥੋਂ ਤੱਕ ਉਗਰਾਹਾਂ ਤਾਂ ਜਥੇਬੰਦੀ ਤਾਂ ਇਹ ਵੀ ਕਹਿੰਦੇ ਵੀ ਅਸੀਂ ਬਰਾਬਰ ਗੌਰਮੈਂਟ 'ਚ ਪੈਰਲਲ ਗੌਰਮੈਂਟ ਚਲਾਉਣੇ ਆ।
ਚਲਾ ਰਹੇ ਆ। ਉਹ ਪੈਰਲਲ ਗਵਰਨਮੈਂਟ ਚਲਾ ਰਹੇ ਕਿ ਉਹਨਾਂ ਦਾ ਮਾਫੀਆ ਵੱਡਾ ਹੈ।
ਹੂੰ
ਅਸਲ ਵਿੱਚ ਉਹ ਇੱਕ ਭੂਮੀ ਮਾਫੀਆ ਹੈ।
ਜੀ,
ਜਿੱਥੇ ਵੀ ਕਿਤੇ ਜ਼ਮੀਨ ਦਾ ਰੌਲਾ ਪੈਂਦਾ, ਉੱਥੇ ਉਗਰਾਹਾਂ ਵਾਲੇ ਸਭ ਤੋਂ ਪਹਿਲਾਂ ਪਹੁੰਚ ਜਾਂਦੇ ਆ। ਉੱਥੇ ਪਹੁੰਚਦੇ ਤਾਂ ਸੌਦਾ ਕਰਾ ਦਿੰਦੇ ਆ, ਜਿਹੜਾ ਜ਼ਮੀਨ ਅਕਵਾਇਰ ਕਰ ਲਿਆ ਹੁੰਦਾ ਉਹਦੇ ਨਾਲ ਵੀ ਸੌਦਾ ਕਰ ਲੈਂਦੇ ਆ, ਕਿਸਾਨ ਨੂੰ ਵੀ ਦਵਾ ਦਿੰਦੇ ਆ ਅਤੇ ਉਹ ਤੋਂ ਵੀ ਲੈ ਲੈਂਦੇ ਆ। ਇਹਨਾਂ ਦੀ ਕਮਾਈ ਦਾ ਸਾਧਨ ਹੀ ਇਹ ਤੇ ਬਹੁਤ ਅਮੀਰ ਜਥੇਬੰਦੀ ਹੈ।
ਉਹ ਕਿਤੇ ਨਾ ਕਿਤੇ ਦੂਜੀਆਂ ਜਥੇਬੰਦੀਆਂ ਨੂੰ ਇਸ ਗੱਲ ਦੀ ਢਾਹ ਲੱਗਦੀ ਹੈ।
ਢਾਹ ਲੱਗਦੀ ਹੈ ਜਦੋਂ ਕਿ ਦੇਖੋ ਈਵਨ ਦਿੱਲੀ ਇਹ ਉੱਥੇ ਬਾਈ ਤੇਈ ਜਥੇਬੰਦੀਆਂ ਸੀ ਜਿਹੜੀਆਂ ਐਕਟਿਵ ਸੀ, ਇਹ ਉਹਨਾਂ ਨਾਲ ਰਲਿਆ ਨਹੀਂ। ਉੱਥੇ ਇਹਨਾਂ ਨੂੰ ਅਲੱਗ ਰਹਿੰਦੇ ਸੀ, ਬਾਈ ਦੇ ਬਾਈਆਂ ਨਾਲੋਂ ਇਹ ਅਲੱਗ ਰਹਿੰਦਾ ਸੀ। ਇਹਦਾ ਸਾਰਾ ਸਿਸਟਮ ਅਲੱਗ ਸੀ, ਆਪਦੀ ਸਟੇਜ ਅਲੱਗ ਲਾਉਂਦਾ ਸੀ। ਇਹਨਾਂ ਦੀ ਸਟੇਜ 'ਤੇ ਜੇ ਬੋਲਣਾ ਹੁੰਦਾ ਸੀ ਤਾਂ ਪਹਿਲਾਂ ਇਹ ਕਰਨਾ ਪੈਂਦਾ ਸੀ ਕਿ ਤੁਸੀਂ ਉਗਰਾਹਾਂ ਦੇ ਹੱਕ 'ਚ ਬੋਲੋਗੇ। ਪਹਿਲਾਂ ਇਹਨਾਂ ਦਾ ਝੰਡਾ ਚੱਕਣਾ ਪੈਂਦਾ ਸੀ। ਇਹ ਜੇ ਨਹੀਂ ਚੱਕਦਾ ਸੀ ਤੇ ਉਹਨੂੰ ਇਹ ਗੋਲਦੇ। ਈਵਨ ਮੇਰਾ ਆਪਦਾ ਤਜਰਬਾ ਕਿ ਅਸੀਂ ਦਵਾਈਆਂ ਵੰਡਣ ਗਏ, ਇਹ ਕਹਿੰਦੇ ਵੀ ਅਸੀਂ ਤਾਂ ਤੁਸੀਂ ਇਹ ਕਹਾਂਗੇ ਵੀ ਉਗਰਾਹਾਂ ਵਾਲਿਆਂ ਦੀਆਂ ਦਵਾਈਆਂ ਆਈਆਂ, ਅਸੀਂ ਕਿਸੇ ਹੋਰ ਦੀ ਦਵਾਈ ਲੈਂਦੇ ਹੀ ਨਹੀਂ। ਇਹਨਾਂ ਦਾ ਇਹੋ ਜਿਹਾ
ਮਤਲਬ ਕਿ ਆਪ ਆਪਣਾ ਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਇਹਨਾਂ ਦੀ ਇੱਕ ਵੀ ਆਪਣੀ ਵੱਖਰੀ ਆਇਡੈਂਟੀਟੀ ਕਾਇਮ ਰੱਖਦਾ ਇਹ।
ਜਿਵੇਂ ਕਿ ਆਮ ਕਿਸਾਨ ਯੂਨੀਅਨਾਂ ਹਮੇਸ਼ਾ ਏਕਤਾ ਲਾਉਂਦੀਆਂ, ਏਕਤਾ ਵਾਲੀ ਗੱਲ ਕਰਦੇ ਨਹੀਂਗੇ ਫਿਰ।
ਇਹ ਨਾਲ ਤੁਰਦਾ ਹੈ, ਏਕਤਾ ਨਹੀਂ ਕਰਦਾ। ਇਹ ਨਹੀਂ ਹੁੰਦਾ ਵੀ ਵਿੱਚ ਰਲਦਾ ਨਹੀਂ, ਨਾਲ ਤੁਰ ਕੇ ਵੀ ਆਪਦੀ ਜਿਹੜੀ ਆਇਡੈਂਟੀਟੀ ਹੈ ਉਸ ਨੂੰ ਕਾਇਮ ਰੱਖਦਾ ਹੈ, ਅਲੱਗ ਰਹਿੰਦਾ ਹੈ ਤੇ ਅਲੱਗ ਹੀ ਰੱਖਦਾ ਹੈ ਹਮੇਸ਼ਾ।